ਪੱਤਰ ਬੀਜੇਪੀ ਵੱਲੋਂ ਦਿੱਤਾ ਗਿਆ ਬਸਤੀਆਂ ਦੇ ਏਰੀਏ ਦੇ ਵਿੱਚ ਸੜਕਾਂ ਨੂੰ ਲੈ ਕੇ, ਕੀ ਇਸ ਦੇ ਉੱਤੇ?
ਹਾਂਜੀ, ਮਾਸਟਰ ਗੁਰਬੰਤਾ ਸਿੰਘ ਮਾਰਗ ਦੇ ਰਿਗਾਰਡਿੰਗ ਅੱਜ ਇੱਕ ਰਿਪਰੈਜ਼ੈਂਟੇਸ਼ਨ ਸਾਡੇ ਕੋਲ ਆਈ ਹੈ ਕਿ ਉੱਥੇ ਜਿਹੜਾ ਕੰਮ ਚੱਲ ਰਿਹਾ ਦੋ ਕਿਲੋਮੀਟਰ ਦੇ ਸਟ੍ਰੈਚ 'ਤੇ, ਉਹ ਠੀਕ ਤਰੀਕੇ ਨਾਲ ਨਹੀਂ ਹੋ ਰਿਹਾ, ਅਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਆਪਣੀ ਟੀਮ ਐਸੀ ਔਰ ਜਿਹੜੇ ਐਕਸੀਅਨ ਨੇ ਜਾਂ ਐਸ ਡੀ ਓ ਜਿਨ੍ਹਾਂ ਦੀ ਸੁਪਰਵਿਜ਼ਨ 'ਚ ਕੰਮ ਹੋ ਰਿਹਾ, ਉੱਥੇ ਜਾ ਕੇ ਪ੍ਰੋਪਰ ਮੌਕੇ 'ਤੇ ਚੈਕਿੰਗ ਕੀਤੀ ਜਾਊਗੀ ਅਤੇ ਜੇ ਇਸ ਕੰਮ 'ਚ ਕੋਈ ਲੈਪਸ ਲੈਪਸ ਸਾਨੂੰ ਮਿਲਦਾ ਤਾਂ ਅਕੋਰਡਿੰਗਲੀ ਜੋ ਵੀ ਉਹਦੇ 'ਤੇ ਕੋਈ ਪੀਨਲ ਪ੍ਰੋਵੀਜ਼ਨ ਹੈ ਜਾਂ ਕੋਈ ਵੀ ਮਤਲਬ ਜੋ ਐਕਸ਼ਨ ਲੈਣਾ ਬਣਦਾ, ਉਹ ਪ੍ਰੋਪਰ ਐਕਸ਼ਨ ਲਿਆ ਜਾਏਗਾ।
ਮੈਡਮ, ਉਹਨਾਂ ਦਾ ਕਹਿਣਾ ਕਿ ਸਤਾਨਵੇਂ ਲੱਖ ਦਾ ਜਿਹੜਾ ਕਿ ਟੈਂਡਰ ਪਾਸ ਹੋਇਆ ਸੀ, ਸਤਾਨਵੇਂ ਲੱਖ ਦੀ ਸੜਕ ਬਣੀ ਹੈ, ਲੇਕਿਨ ਉੱਤੇ ਸਤਾਨਵੇਂ ਦਿਨ ਨਹੀਂ ਚੱਲੀ ਔਰ ਪੈਚ ਵਰਕ ਤੇ ਪੈਚ ਵਰਕ ਕੀਤੇ ਜਾ ਰਹੇ ਨੇ।
ਮੈਮ ਉਨ
ਸ਼ਾਮ ਨੂੰ ਮੌਕਾ ਦੇਖਿਆ ਜਾਊਗਾ ਜੀ, ਉਸ ਤੋਂ ਬਾਅਦ ਹੀ ਮੈਂ ਇਹਦੇ 'ਤੇ ਕਮੈਂਟ ਕਰ ਸਕਦੀ ਹਾਂ। ਜੇ ਮੈਂ ਤੁਹਾਨੂੰ ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਜੇ ਕੋਈ ਕੰਮ ਦੇ ਵਿੱਚ ਕਮੀ ਮਿਲਦੀ ਹੈ ਤਾਂ ਉਹਦੇ 'ਤੇ ਬਣਦਾ ਜਿਹੜਾ ਪੈਨਲਟੀ ਜਾਂ ਲੀਗਲ ਐਕਸ਼ਨ ਜੋ ਵੀ ਲੈਣਾ ਬਣਦਾ ਹੋਊਗਾ, ਉਹ ਡੈਫੀਨੇਟਲੀ ਲਿਆ ਜਾਊਗਾ।
ਕਿਆ ਇਹ ਜਿਹੜਾ ਟੈਂਡਰ ਹੈ ਕੈਂਸਲ ਕੀਤਾ ਜਾਏਗਾ? ਇਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਇਸ ਨੂੰ?
ਇਹ ਇੱਕ ਵਾਰੀ ਵਿਜ਼ਿਟ ਕਰਨ ਤੋਂ ਬਾਅਦ ਹੀ ਆਪਾਂ ਕਮੈਂਟ ਕਰ ਸਕਦੇ ਹਾਂ।
ਕਿੱਦਾਂ ਤੁਹਾਨੂੰ ਤਖਤੀਆਂ ਦਿਖਾਈਆਂ ਗਈਆਂ, ਪ੍ਰੈਸ ਨੋਟ ਦੇ ਵਿੱਚ ਵੀ, ਮੰਗ ਪੱਤਰ ਦੇ ਵਿੱਚ ਵੀ ਦੱਸਿਆ ਗਿਆ, ਤਖਤੀਆਂ ਦੇ ਵਿੱਚ ਜੋ ਦੱਸਿਆ ਗਿਆ, ਉਹਨਾਂ ਕਹਿਣਾ ਥੱਲੜੇ ਅਫਸਰਾਂ ਨੂੰ ਜ਼ਰੂਰ ਅਸੀਂ ਦੱਸਿਆ ਤੇ ਉਹਨਾਂ ਵੱਲੋਂ ਕੋਈ ਵੀ ਇਸ ਦੇ ਉੱਤੇ ਕੋਈ ਅ, ਜਵਾਬ ਨਹੀਂ ਦਿੱਤਾ ਗਿਆ, ਤਾਂ ਹੀ ਅਸੀਂ ਸਾਨੂੰ ਕਿਹੜਾ ਧਰਨਾ ਲਗਾਉਣਾ ਪਿਆ ਨਗਰ ਨੂੰ।
ਮੈਂ ਇਹਦੇ ਬਾਰੇ ਸ਼ਾਮ ਨੂੰ ਜਦੋਂ ਵਿਜ਼ਿਟ ਕਰੂੰਗੀ ਜੀ, ਸਾਰੀ ਟੀਮ ਨੂੰ ਨਾਲ ਲੈ ਕੇ ਕਰੂੰਗੀ, ਤਾਂ ਉੱਥੇ ਆਪਾਂ ਇਹ ਚੀਜ਼ਾਂ ਇਨਕੁਆਇਰ ਕਰ ਸਕਦੇ ਹਾਂ।
ਮੈਡਮ, ਇੱਕ ਚੀਜ਼ ਹੋਰ ਸੀਗੀ, ਉਹਨਾਂ ਦਾ ਕਹਿਣਾ ਸੀ ਜਦੋਂ ਤੁਹਾਡੇ ਨਿਚਲੇ ਅਫਸਰਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਪਰਚਾ ਪਾਉਣ ਨੂੰ ਤੁਸੀਂ ਤਿਆਰ ਹੋ।
ਫਿਲਹਾਲ ਹਾਂਜੀ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ ਜੀ, ਕਿਸੇ ਨੇ ਕਿਹਾ ਜਾਂ ਨਹੀਂ ਕਿਹਾ। ਇਹ ਇਹਦੇ ਬਾਰੇ ਤਾਂ ਜਿਹਨੇ ਕਿਹਾ ਜਾਂ ਜਿਹਨੇ ਸੁਣਿਆ ਉਹੀ ਕੁਛ ਦੱਸ ਸਕਦੇ ਨੇ ਜੀ। ਆਈ ਵਾਸ not present, ਜਦੋਂ ਮੇਰੇ ਸਾਹਮਣੇ ਕਿਹਾ ਹੁੰਦਾ ਤਾਂ ਮੈਂ ਕੁਛ ਦੱਸ ਸਕਦੀ ਸੀ।
ਕੀ ਇਹਨਾਂ ਦੇ ਠੇਕੇਦਾਰ ਦੇ ਉੱਤੇ ਕਾਰਵਾਈ ਹੋ ਸਕਦੀ ਹੈ? ਕਿੱਦਾਂ ਉਹਨਾਂ ਨੇ ਕਿਹੜਾ ਸਤਾਨਵੇਂ ਲੱਖ ਦਾ ਅ, ਹੈ ਸੀ ਨਹੀਂ ਕਾ
ਜੇ ਕੰਮ ਠੀਕ ਨਹੀਂ ਹੋਊਗਾ ਤਾਂ ਡੈਫੀਨੇਟਲੀ ਕਾਰਵਾਈ ਹੋਏਗੀ ਜੀ।
ਠੀਕ ਹੈ ਮੈਮ।
ਨਗਰ ਨਿਗਮ ਆ ਲਓ ਜੀ ਕਮਿਸ਼ਨਰ ਸਾਹਿਬ, ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿਨ੍ਹਾਂ ਨੇ ਕਿਹਾ ਨਾ ਰੁਕਣਾ ਨਾ ਝੁਕਣਾ, ਸਤਤ बढ़ते ਰਹਿਣਾ, ਚਿਰੀ ਵੇਤੀ ਚਿਰੀ ਵੇਤੀ, ਯਹੀ ਤੋਂ ਹੈ ਮੰਤਰ ਆਪਣਾ। ਸਮਾਜ ਸੇਵਾ ਲਈ ਅਸੀਂ ਸਾਡੀ ਪਾਰਟੀ ਖੜੀ ਹੈ। ਅੱਜ ਤੁਸੀਂ ਸਾਨੂੰ ਟਾਈਮ ਦਿੱਤਾ ਸੀ ਬਾਰਾਂ ਵਜੇ ਦਾ, ਸਾਢੇ ਬਾਰਾਂ ਹੋ ਗਏ ਆ। ਅਸੀਂ ਤੁਹਾਡੇ ਦਫ਼ਤਰ ਦੇ ਬਾਹਰ ਆਹ ਚਿੱਟ ਲਾ ਚੱਲੇ ਆ। ਇਹ ਜੇਕਰ ਤੁਸੀਂ ਇਮਾਨਦਾਰ ਹੋ, ਤੁਹਾਡੀ ਸਰਵਿਸ ਇਮਾਨਦਾਰ ਹੈ, ਤੁਹਾਡੀ ਚੇਅਰ ਇਮਾਨਦਾਰ ਹੈ, ਤੁਹਾਡੀ ਕਾਰਪੋਰੇਸ਼ਨ ਦੇ ਮੁਲਾਜ਼ਮ ਇਮਾਨਦਾਰ ਹੈ, ਇਸ ਠੇਕੇਦਾਰ ਦੇ ਖਿਲਾਫ ਕਾਰਵਾਈ ਜ਼ਰੂਰ ਕਰੀਏ। ਧੰਨਵਾਦ।
ਹਾਂਜੀ, ਅਹ ਅੱਜ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ ਨਗਰ ਨਿਗਮ ਤੋਂ।
ਅੱਜ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ, ਮੇਰੇ ਲਈ ਰੱਬ ਸਮਾਨ ਸਮਾਜ ਦੀ ਚੌਥੀ ਅੱਖ ਸਾਰੇ ਮੀਡੀਆ ਦਾ, ਇੱਕ ਇੱਕ ਮੀਡੀਆ ਦੇ ਕਾਰਜਕਰਤਾ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਅੱਜ ਪੰਜਾਬ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਉਣ ਦੇ ਲਈ ਔਰ ਇਹਨਾਂ ਦੇ ਭ੍ਰਿਸ਼ਟਾਚਾਰ ਨੂੰ ਜੱਗ ਜ਼ਾਹਿਰ ਕਰਨ ਲਈ ਸਾਡੀ ਸਪੋਰਟ ਕਰਨ ਆਏ ਹੋ। ਧੰਨਵਾਦ ਸਾਰੇ ਮੀਡੀਆ ਦਾ। ਅੱਜ ਅਸੀਂ ਇੱਕ ਸਿੰਪਲ ਤੌਰ ਤੇ ਇੱਕ ਮੰਡਲ ਦੇ ਲੈਵਲ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਔਰ ਦੋ ਤਿੰਨ ਕੌਂਸਲਰ ਜਿਹੜੇ ਆ ਸਾਡੇ, ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਆ ਕਿ ਕਮਿਸ਼ਨਰ ਸਾਹਿਬ, ਤੁਹਾਡੀ ਸੀਟ ਦੇ ਬੈਨਰ ਥੱਲੇ ਜਿਹੜਾ ਸਤਾਨਵੇਂ ਲੱਖ ਰੁਪਈਆ ਪਿਛਲੇ ਤਿੰਨ ਮਹੀਨੇ ਪਹਿਲੇ ਮਾਸਟਰ ਗੁਰਬੰਤਾ ਸਿੰਘ ਮਾਰਗ ਤੇ ਲੱਗਾ, ਉਹ ਸੜਕ ਦੀ ਮਨਿਆਦ ਲਗਭਗ ਤਿੰਨ ਸਾਲ ਸੀ। ਠੇਕੇਦਾਰ ਨੇ ਜੋ ਕਰਪਸ਼ਨ ਕੀਤੀ ਹੈ, ਘਟੀਆ ਮਟੀਰੀਅਲ ਪਾਇਆ, ਤੁਹਾਡੇ ਸਰਕਾਰੀ ਅਫਸਰ ਚਾਹੇ ਉਹ ਜੇਈ ਹੋਣ, ਚਾਹੇ ਐਸਡੀਓ ਹੋਣ, ਐਕਸੀ ਹੋਣ, ਐਕਸੀਅਨ ਹੋਣ ਜਾਂ ਉਹਨਾਂ ਤੋਂ ਉੱਤੇ ਹੋਣ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਜੋ ਘਟੀਆ ਮਟੀਰੀਅਲ ਪਾ ਕੇ ਸੜਕ ਬਣਾਈ ਗਈ ਹੈ, ਤਿੰਨ ਸਾਲ ਚੱਲਣ ਵਾਲੀ ਸੜਕ ਜਿਹੜੀ ਸਤਾਨਵੇਂ ਲੱਖ ਨਾਲ, ਉਹ ਸਤਾਨਵੇਂ ਸੌ ਜਗ੍ਹਾ ਤੋਂ ਪਿਛਲੇ ਤਿੰਨਾਂ ਮਹੀਨਿਆਂ 'ਚ ਟੁੱਟ ਗਈ ਹੈ। ਇਹਦੇ ਲਈ ਇਹ ਭ੍ਰਿਸ਼ਟਾਚਾਰ ਹੋਇਆ। ਉਸ ਤੋਂ ਬਾਅਦ ਜਦੋਂ ਭਾਰਤੀ ਜਨਤਾ ਪਾਰਟੀ ਜਾਗੀ, ਭਾਰਤੀ ਜਨਤਾ ਪਾਰਟੀ ਦੇ ਜਾਗਣ ਤੋਂ ਬਾਅਦ ਇਹਨਾਂ ਨੇ ਸਾਡੀ ਖਾਨਾ ਪੂਰਤੀ ਲਈ ਸਾਡਾ ਜਿਹੜਾ ਸਤਾਨਵੇਂ ਲੱਖ ਟੈਕਸ ਦੇ ਰੂਪ 'ਚ ਰੁਪਈਆ, ਉਹਨੂੰ ਹੜਪਣ ਲਈ ਉੱਥੇ ਪੈਚ ਵਰਕ ਸ਼ੁਰੂ ਕੀਤਾ। ਅਗਰਵਾਲ ਨਾਮ ਦਾ ਜੋ ਠੇਕੇਦਾਰ ਹੈ, ਉਹਦੀ ਗੁੰਡਾਗਰਦੀ, ਉਹਦੇ ਮੁਲਾਜ਼ਮਾਂ ਦੀ ਗੁੰਡਾਗਰਦੀ। ਕੱਲ੍ਹ ਉਹ ਡੀਸੀ ਮਾਰਕੀਟ ਦੇ ਦੁਕਾਨਦਾਰਾਂ ਨਾਲ ਲੜੇ ਆ ਕਿ ਇਹ ਸੜਕ ਏਦਾਂ ਹੀ ਬਣੂਗੀ, ਤੁਸੀਂ ਕੋਈ ਪਰਚਾ ਕਰਾਉਣਾ ਪਰਚਾ ਕਰਾ ਦਿਓ, ਜੋ ਕਰਨਾ ਕਰ ਲਓ। ਤੇ ਅੱਜ ਅਸੀਂ ਅਗਰਵਾਲ ਸਾਹਿਬ ਤੁਹਾਨੂੰ ਦੱਸਣਾ ਚਾਹੁੰਦੇ ਆ ਮੀਡੀਆ ਦੇ ਮਾਧਿਅਮ ਤੋਂ ਕਿ ਅਸੀਂ ਹੱਥਾਂ 'ਚ ਚੂੜੀਆਂ ਨਹੀਂ ਪਾਈਆਂ। ਲੋਕਤੰਤਰ ਹੈ, ਲੋਕਤੰਤਰ 'ਚ ਆਪਣੀ ਗੱਲ ਕਰਨ ਦਾ ਹੱਕ ਹੈ। ਅਸੀਂ ਆਪਣੀ ਗੱਲ ਅੱਜ ਗਰਾਊਂਡ ਲੈਵਲ ਤੇ ਜਲੰਧਰ ਦੇ ਮੇਅਰ ਸਾਹਿਬ ਨੂੰ, ਜਲੰਧਰ ਦੇ ਕਮਿਸ਼ਨਰ ਸਾਹਿਬ ਨੂੰ ਰੱਖਣ ਆਏ ਹਾਂ। ਜੇਕਰ ਸਾਡੀ ਗੱਲ ਨਾ ਸੁਣੀ ਗਈ, ਮੈਂ ਸਰਦਾਰ ਅਮਿਤ ਸਿੰਘ ਸੰਧਾ ਜੀ ਨੂੰ ਨਾਲ ਲੈ ਕੇ, ਤਰਸੇਮ ਥਾਪਾ ਜੀ ਨੂੰ, ਮਹੀਨੀਆ ਜੀ ਨੂੰ, ਜਲੰਧਰ ਵੈਸਟ ਦੇ ਜਿੰਨੇ ਕਾਉਂਸਲਰ ਹੈ, ਖਾਸ ਕਰਕੇ ਮਨਜੀਤ ਸਿੰਘ ਟੀਟੂ ਜੋ ਸਾਡੇ ਹਾਊਸ ਦੇ ਲੀਡਰ ਹੈ, ਸਾਡੀ ਭੈਣ ਸੰਧਾ ਜੋ ਹਾਊਸ ਦੀ ਲੀਡਰ ਹੈ, ਉਹਨਾਂ ਨੂੰ ਨਾਲ ਲੈ ਕੇ ਅਸੀਂ ਇਹ ਪ੍ਰੋਟੈਸਟ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਕਰਾਂਗੇ, ਕਾਰਪੋਰੇਸ਼ਨ ਦਾ ਘਿਰਾਵ ਕਰਾਂਗੇ। ਨਾ ਜਾਗੀ ਫੇਰ ਵੀ ਸਰਕਾਰ, ਜੋ ਲੋਕਲ ਬਾਡੀ ਮੰਤਰੀ ਹੈ, ਜਿਹਦੇ ਘਰ ਮੈਨੂੰ ਲੱਗਦਾ ਪੈਸੇ ਗਏ ਆ, ਉਹਦੇ ਘਰ ਦਾ ਵੀ ਕਿਰਾਇਆ ਕਰਨ ਤੋਂ ਬਾਜ ਨਹੀਂ ਆਵਾਂਗੇ। ਇਹ ਗੱਲ ਯਾਦ ਰੱਖਿਓ।
ਤੁਸੀਂ ਆਪਣੇ ਮਿਲਣ ਆਏ ਸੀਗੇ, ਪਹਿਲਾਂ ਕੋਈ ਸ- ਸਮਾਂ ਨਿਰਧਾਰਤ ਹੋਇਆ ਸੀ
ਮੈਨੂੰ ਮਾਣਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਪਰਸੋਂ ਗੱਲ ਹੋਈ ਸੀ। ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਕਮਿਸ਼ਨਰ ਸਾਹਿਬ, ਮੈਂ ਪ੍ਰਦੀਪ ਖੁੱਲਰ ਬੋਲ ਰਿਹਾ ਔਰ ਮੈਂ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ, ਮੈਂ ਤੁਹਾਨੂੰ ਇਸ ਸਬੰਧ 'ਚ ਮਿਲਣਾ ਚਾਹੁੰਦਾ। ਉਹ ਕਹਿੰਦੇ ਖੁੱਲਰ ਸਾਹਿਬ, ਬਕਾਇਦਾ ਉਹਨਾਂ ਦਾ ਮੈਸੇਜ ਆ ਮੇਰੇ ਕੋਲ, ਉਹ ਕਹਿੰਦੇ ਖੁੱਲਰ ਸਾਹਿਬ ਤੁਸੀਂ ਸ਼ੁੱਕਰਵਾਰ ਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਜਦੋਂ ਮਰਜ਼ੀ ਮਿਲ ਸਕਦੇ ਹੋ। ਅੱਜ ਉਹਨਾਂ ਨੂੰ ਪਤਾ ਸੀ ਅਸੀਂ ਆਉਣਾ, ਮੇਅਰ ਸਾਹਿਬ ਨੂੰ ਪਤਾ ਸੀ ਅੱਜ ਆਉਣਾ, ਤੇ ਅੱਜ ਉਹ ਆਪਣੇ ਕਮਰਿਆਂ ਨੂੰ ਤਾਲਾ ਲਾ ਕੇ ਚਲ ਗਏ ਆ। ਆਹ ਸਾਡੇ ਜਿਹੜੇ ਭਰਾ ਨੇ ਪੁਲਿਸ ਮੁਲਾਜ਼ਮ, ਇਹ ਸਾਨੂੰ ਕਹਿੰਦੇ ਵੀ ਤੁਸੀਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਦਿਓ। ਮੰਗ ਪੱਤਰ ਅਸੀਂ ਦੇ ਜਾਣਾ, ਪਰ ਅਸੀਂ ਜੋ ਵਾਅਦਾ ਕੀਤਾ ਸੀ ਨਾ ਕਮਿਸ਼ਨਰ ਸਾਹਿਬ ਨਾਲ, ਉਹਨਾਂ ਦੇ ਦਰਵਾਜ਼ੇ ਦੇ ਬਾਹਰ, ਮੇਅਰ ਸਾਹਿਬ ਦੇ ਦਰਵਾਜ਼ੇ ਦੇ ਬਾਹਰ ਇਹ ਆਪਣਾ ਮੰਗ ਪੱਤਰ ਚਿਪਕਾ ਕੇ ਜਾਣਾ।
ਜਿਹੜੇ ਆਪ ਸਮਾਂ ਦਰਜ ਹੋਣ ਤੋਂ ਬਾਅਦ ਵੀ ਆਪਣੇ ਛੱਡ ਕੇ ਚਲੇ ਗਏ ਜਾਂ ਮਿਲੇ ਨਹੀਂ ਹੈ, ਮਨਸ਼ਾ ਕੀ ਲੱਗਦੀ ਕਿ ਗੱਲ ਨਹੀਂ, ਕੰਮ ਨਹੀਂ ਕਰਨਾ ਚਾਹੁੰਦੇ, ਗੱਲ ਨਹੀਂ ਕਰਨਾ ਚਾਹੁੰਦੇ ਜਾਂ
ਹਾਂਜੀ ਸਰ, ਉਹ ਉਹਨਾਂ ਦੀ ਮਨਸ਼ਾ ਇੱਕੋ ਹੀ ਹੈ ਵੀ ਪੰਜਾਬ ਨੂੰ ਕਿੱਦਾਂ ਲੁੱਟਣਾ। ਇਹ ਜਿਹੜੇ ਦਿੱਲੀ ਵਾਲੀ ਕੇਜਰੀਵਾਲ ਸਾਹਿਬ ਦੀ ਟੀਮ ਹੈ ਨਾ, ਇਹਨਾਂ ਨੇ ਪਹਿਲੇ ਦਿੱਲੀ ਲੁੱਟੀ ਹੈ, ਦਿੱਲੀ ਵਾਲਿਆਂ ਨੂੰ ਇਹਨਾਂ ਨੂੰ ਠੋਡਰੇ ਮਾਰ ਕੇ ਦੜਾਇਆ। ਹੁਣ ਇਹ ਪੰਜਾਬ ਤੇ ਪੰਜਾਬੀਅਤ ਤੇ ਭਾਈਚਾਰੇ ਨੂੰ ਲੁੱਟਣਾ ਚਾਹੁੰਦੇ ਆ। ਇਹ ਚਾਹੇ ਨਿਆਣਿਆਂ ਨੂੰ, ਸਾਡੇ ਬੱਚਿਆਂ ਨੂੰ ਡਰੱਗਸ ਦੇ ਰੂਪ ਦੇ ਵਿੱਚ ਲਿਆ ਕੇ ਲੁੱਟਣ, ਚਾਹੇ ਉਹ ਸੜਕਾਂ ਦੇ ਰੂਪ 'ਚ ਲੁੱਟਣ, ਚਾਹੇ ਉਹ ਕਾਰਪੋਰੇਸ਼ਨ ਦੇ ਪੈਸਿਆਂ ਦੇ ਰੂਪ 'ਚ ਲੁੱਟਣ, ਕਿਸੇ ਨਾ ਕਿਸੇ ਤਰੀਕੇ ਜਿਹੜੇ ਹੈ ਇਹ ਕੇਜਰੀਵਾਲ ਸਾਹਿਬ ਤੇ ਇਹਨਾਂ ਦੀ ਜੁੰਡਲੀ ਜਿਹੜੀ ਹੈ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਹੈ। ਪਰ ਇਹਨਾਂ ਨੂੰ ਦੱਸ ਦਿੰਦੇ ਆ ਵੀ ਪੰਜਾਬ ਖਤਮ ਹੋਣ ਵਾਲਾ ਨਹੀਂ ਹੈ। ਬਾਬੇ ਨਾਨਕ ਦੀ ਧਰਤੀ ਹੈ, ਬਾਬੇ ਨਾਨਕ ਦੇ ਬੱਚੇ ਆ ਅਸੀਂ। ਅਸੀਂ ਕਿਤੇ ਜਾਂਦੇ ਨਹੀਂ। ਅਸੀਂ ਤੁਹਾਡੇ ਖਿਲਾਫ ਪੂਰਾ ਪ੍ਰੋਟੈਸਟ ਕਰਾਂਗੇ, ਯਾਦ ਰੱਖਿਓ।